ਰਾਤ ਦਾ ਹਨੇਰਾ ਈਰਾਨ ਦੇ ਕਦੀਮ ਸ਼ਹਿਰ ਉੱਤੇ ਛਾ ਚੁੱਕਿਆ ਸੀ। ਬਾਜ਼ਾਰ ਬੰਦ ਹੋ ਚੁੱਕੇ ਸਨ, ਗਲੀਆਂ ਬਿਲਕੁਲ ਸੁੰਨਸਾਨ ਹੋ ਗਈਆਂ ਸੀ ਤੇ ਸੜਕਾਂ ਉੱਤੇ ਸਿਰਫ ਕੁਝ ਚਿਰਾਗਾਂ ਦੀ ਰੋਸ਼ਨੀ ਬਾਕੀ ਸੀ। ਇਹਨਾਂ ਗਲੀਆਂ ਵਿੱਚ ਇੱਕ ਮਜ਼ਦੂਰ ਬੈਠਾ ਸੀ, ਜਿਸ ਦਾ ਚਿਹਰਾ ਸਖਤ ਮਿਹਨਤ ਕਰਕੇ ਝੁਰੜੀਆਂ ਨਾਲ ਭਰਿਆ ਹੋਇਆ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਖਾਸ ਸਕੂਨ ਸੀ। ਇਹ ਬੰਦਾ ਸਾਰਾ ਦਿਨ ਇੱਟਾਂ ਚੁੱਕਦਾ, ਦੀਵਾਰਾਂ ਬਣਾਉਂਦਾ ਤੇ ਆਪਣੀ ਮਜ਼ਦੂਰੀ ਨਾਲ ਆਪਣੀ ਘਰਵਾਲੀ ਤੇ ਬੱਚਿਆਂ ਦਾ ਪੇਟ ਪਾਲਦਾ। ਉਸ ਕੋਲ ਦੌਲਤ ਤਾਂ ਨਹੀਂ ਸੀ, ਪਰ ਉਸ ਦੇ ਦਿਲ ਵਿੱਚ ਸਭ ਤੋਂ ਵੱਡੀ ਦੌਲਤ ਸੀ ਪਰਮਾਤਮਾ ਦੇ ਉੱਤੇ ਭਰੋਸਾ। ਉਹ ਜਾਣਦਾ ਸੀ ਕਿ ਮਿਹਨਤ ਦਾ ਫਲ ਦੇਣ ਵਾਲਾ ਪਰਮਾਤਮਾ ਆਪ ਆ। ਉਹ ਕਦੇ ਕਿਸੇ ਦੀ ਮਿਹਨਤ ਨੂੰ ਘੱਟ ਨਹੀਂ ਕਰਦਾ। ਇੱਕ ਦਿਨ ਜਦੋਂ ਸੂਰਜ ਅਸਮਾਨ ਵਿੱਚ ਆਪਣੀ ਰੋਸ਼ਨੀ ਖਿੰਡਾ ਰਿਹਾ ਸੀ, ਉਹ ਮਜ਼ਦੂਰ ਆਮ ਵਾਂਗ ਕੰਮ ਤੇ ਗਿਆ। ਉਸ ਦੇ ਹੱਥ ਵਿੱਚ ਇੱਕ ਸਾਦੀ ਜਿਹੀ ਰੋਟੀ ਸੀ, ਜੋ ਉਸ ਦੀ ਘਰਵਾਲੀ ਨੇ ਸਵੇਰੇ ਉਸ ਨੂੰ ਦਿੱਤੀ ਸੀ, ਤਾਂ ਜੋ ਦੁਪਹਿਰ ਨੂੰ ਕੰਮ ਦੇ ਦੌਰਾਨ ਖਾ ਸਕੇ। ਉਹ ਦੀਵਾਰ ਬਣਾਉਣ ਵਿੱਚ ਮਸਤ ਸੀ ਕਿ ਅਚਾਨਕ ਇੱਕ ਫਕੀਰ ਉਸ ਦੇ ਨੇੜੇ ਆਇਆ। ਫਕੀਰ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਭਾਈ, ਕਈ ਦਿਨਾਂ ਤੋਂ ਮੈਂ ਭੁੱਖਾ ਵਾਂ, ਜੇ ਤੇਰੇ ਕੋਲ ਕੁਝ ਹੈਗਾ ਤਾਂ ਦੇ ਦੇ ਮੈਨੂੰ।" ਮਜ਼ਦੂਰ ਨੇ ਫਕੀਰ ਦੀ ਹਾਲਤ ਵੇਖੀ ਤੇ ਇੱਕ ਪਲ ਲਈ ਆਪਣੀ ਰੋਟੀ ਵੱਲ ਵੀ ਵੇਖਿਆ, ਕਿਉਂਕਿ ਉਹਦੇ ਕੋਲ ਇੱਕੋ ਹੀ ਤੇ ਰੋਟੀ ਸੀ ਜਿਹੜੀ ਉਸਨੇ ਦਿਨੇ ਖਾਣੀ ਸੀ। ਇਹੀ ਰੋਟੀ ਉਸਦੇ ਸਾਰੇ ਦਿਨ ਦਾ ਸਹਾਰਾ ਸੀ। ਪਰ ਫਿਰ ਉਸਦੇ ਦਿਲ ਵਿੱਚ ਖੁਦਾ ਦੀ ਖੁਸ਼ੀ ਦਾ ਖਿਆਲ ਆਇਆ। ਉਸਨੇ ਮੁਸਕਰਾਉਂਦਿਆਂ ਹੋਇਆਂ ਉਹ ਰੋਟੀ ਫਕੀਰ ਨੂੰ ਦੇ ਦਿੱਤੀ ਤੇ ਆਪ ਪਾਣੀ ਪੀ ਕੇ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਦੂਸਰੇ ਮਜ਼ਦੂਰ ਹੱਸਣ ਲੱਗੇ। ਇੱਕ ਨੇ ਤੇ ਮਜ਼ਾਕ ਵਿੱਚ ਇਹ ਵੀ ਕਹਿ ਦਿੱਤਾ, "ਭਾਈ, ਤੂੰ ਆਪਣੀ ਇਕੱਲੀ ਰੋਟੀ ਵੀ ਦੇ ਦਿੱਤੀ, ਹੁਣ ਸਾਰਾ ਦਿਨ ਭੁੱਖਾ ਕਿਵੇਂ ਰਵੇਂਗਾ? ਪਰਮਾਤਮਾ ਕੋਈ ਖਜ਼ਾਨਾ ਤਾਂ ਨਹੀਂ ਭੇਜੇਗਾ ਤੈਨੂੰ?" ਮਜ਼ਦੂਰ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ, "ਖੁਦਾ ਤੇ ਭਰੋਸਾ ਰੱਖੋ, ਉਹ ਜ਼ਰੂਰ ਕੋਈ ਰਾਹ ਕੱਢੇਗਾ। ਜੋ ਮੈਂ ਦਿੱਤਾ, ਉਹ ਖੁਦਾ ਦੇ ਖਜ਼ਾਨੇ ਵਿੱਚ ਸੁਰੱਖਿਅਤ ਹੋ ਗਿਆ।" ਸਾਰੇ ਲੋਕ ਹੈਰਾਨੀ ਨਾਲ ਉਸ ਦੀ ਗੱਲ ਸੁਣ ਰਹੇ ਸੀ, ਪਰ ਕਿਸੇ ਨੇ ਵੀ ਇਸ ਤੇ ਜ਼ਿਆਦਾ ਧਿਆਨ ਨਾ ਦਿੱਤਾ। ਮਜ਼ਦੂਰ ਨੇ ਆਪਣੀ ਭੁੱਖ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਤੇ ਆਪਣੇ ਕੰਮ ਵਿੱਚ ਲੱਗਿਆ ਰਿਹਾ। ਪਰ ਉਸ ਨੂੰ ਨਹੀਂ ਸੀ ਪਤਾ ਕਿ ਅੱਜ ਦਾ ਦਿਨ ਉਸ ਲਈ ਕੋਈ ਖਾਸ ਸਬਕ ਲੈ ਕੇ ਆਇਆ ਸੀ। ਉਸਨੇ ਆਪਣੀ ਇਕੱਲੀ ਰੋਟੀ ਫਕੀਰ ਨੂੰ ਤਾਂ ਦੇ ਦਿੱਤੀ ਸੀ, ਪਰ ਉਸਦੇ ਚਿਹਰੇ ਤੇ ਕੋਈ ਪਰੇਸ਼ਾਨੀ ਜਾਂ ਪਛਤਾਵਾ ਨਹੀਂ ਸੀ। ਉਹ ਜਾਣਦਾ ਸੀ ਕਿ ਭੁੱਖ ਉਸ ਲਈ ਕੋਈ ਪਰਖ ਹੋ ਸਕਦੀ ਹੈ, ਪਰ ਉਸ ਲਈ ਸਭ ਤੋਂ ਵੱਡੀ ਚੀਜ਼ ਖੁਦਾ ਦੀ ਰਜ਼ਾ ਸੀ। ਉਹ ਆਪਣੇ ਕੰਮ ਵਿੱਚ ਮਸਤ ਰਿਹਾ ਤੇ ਬਾਕੀ ਮਜ਼ਦੂਰਾਂ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ। ਸੂਰਜ ਸਿਰ ਤੇ ਚੜ੍ਹਿਆ ਹੋਇਆ ਸੀ, ਗਰਮੀ ਆਪਣੀ ਚਰਮ ਸੀਮਾ ਤੇ ਸੀ, ਮਜ਼ਦੂਰਾਂ ਦੀ ਤਾਕਤ ਵੀ ਘਟ ਰਹੀ ਸੀ।
ਉਸ ਦਾ ਪੇਟ ਵੀ ਖਾਲੀ ਸੀ, ਕਿਉਂਕਿ ਉਸਨੇ ਅੱਜ ਦੁਪਹਿਰ ਵੇਲੇ ਕੁਝ ਵੀ ਨਹੀਂ ਸੀ ਖਾਧਾ, ਪਰ ਉਸ ਦਾ ਦਿਲ ਬਹੁਤ ਮਜ਼ਬੂਤ ਸੀ। ਉਹ ਲਗਾਤਾਰ ਇੱਟਾਂ ਚੁੱਕ ਰਿਹਾ ਸੀ, ਦੀਵਾਰਾਂ ਬਣਾ ਰਿਹਾ ਸੀ ਤੇ ਆਪਣੇ ਪਸੀਨੇ ਵਿੱਚ ਡੁੱਬਿਆ ਹੋਇਆ ਸੀ। ਦੂਜੇ ਮਜ਼ਦੂਰ ਆਪਣੀਆਂ ਰੋਟੀਆਂ ਖਾ ਰਹੇ ਸੀ, ਕੁਝ ਆਪਸ ਵਿੱਚ ਹੱਸੀ ਮਜ਼ਾਕ ਕਰ ਰਹੇ ਸੀ ਤੇ ਕੁਝ ਦਰਖਤ ਦੀ ਛਾਂ ਵਿੱਚ ਬੈਠ ਕੇ ਆਰਾਮ ਕਰ ਰਹੇ ਸੀ। ਇੱਕ ਸਾਥੀ ਮਜ਼ਦੂਰ ਜੋ ਉਸ ਨੂੰ ਕਾਫੀ ਸਮੇਂ ਤੋਂ ਜਾਣਦਾ ਸੀ, ਉਸ ਦੇ ਕੋਲ ਆਇਆ ਤੇ ਕਹਿਣ ਲੱਗਾ, ਭਾਈ, ਤੂੰ ਸੱਚਮੁੱਚ ਅਜੀਬ ਬੰਦਾ। ਮੈਨੂੰ ਹੈਰਾਨੀ ਆ ਕਿ ਤੂੰ ਉਹ ਰੋਟੀ ਦੇ ਦਿੱਤੀ, ਪਰ ਫਿਰ ਵੀ ਸਕੂਨ ਵਿੱਚ ਆ, ਤੈਨੂੰ ਭੁੱਖ ਨਹੀਂ ਲੱਗ ਰਹੀ? ਮਜ਼ਦੂਰ ਨੇ ਮੁਸਕਰਾਉਂਦਿਆਂ ਹੋਇਆਂ ਜਵਾਬ ਦਿੱਤਾ, ਭੁੱਖ ਤਾਂ ਲੱਗੀ ਆ, ਪਰ ਮੈਨੂੰ ਖੁਦਾ ਤੇ ਯਕੀਨ ਆ ਕਿ ਉਹ ਮੇਰਾ ਬੰਦੋਬਸਤ ਜ਼ਰੂਰ ਕਰੇਗਾ। ਮੈਨੂੰ ਬਸ ਉਸ ਦੇ ਫੈਸਲੇ ਦਾ ਇੰਤਜ਼ਾਰ ਆ। ਇਹ ਸੁਣ ਕੇ ਸਾਥੀ ਮਜ਼ਦੂਰ ਨੇ ਹੈਰਾਨੀ ਨਾਲ ਸਿਰ ਹਿਲਾਇਆ ਤੇ ਆਪਣੀ ਰੋਟੀ ਖਾਣ ਵਿੱਚ ਰੁੱਝ ਗਿਆ। ਪਰ ਮਜ਼ਦੂਰ ਆਪਣੇ ਯਕੀਨ ਤੇ ਕਾਇਮ ਸੀ। ਕੁਝ ਸਮੇਂ ਬਾਅਦ ਇੱਕ ਅਮੀਰ ਆਦਮੀ ਘੋੜੇ ਤੇ ਸਵਾਰ ਉੱਥੋਂ ਲੰਘਿਆ। ਉਹ ਇੱਕ ਵੱਡਾ ਵਪਾਰੀ ਲੱਗ ਰਿਹਾ ਸੀ, ਜੋ ਇਸ ਇਲਾਕੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕਰਦਾ ਸੀ। ਉਸ ਦੇ ਨਾਲ ਚੰਦ ਨੌਕਰ ਵੀ ਸੀ, ਜੋ ਉਸ ਲਈ ਵੱਖ-ਵੱਖ ਥਾਵਾਂ ਦਾ ਮੁਆਇਨਾ ਕਰਦੇ ਸੀ। ਅਮੀਰ ਨੇ ਕੰਮ ਕਰਦੇ ਮਜ਼ਦੂਰ ਨੂੰ ਵੇਖਿਆ ਤੇ ਇੱਕ ਪਲ ਉਸ ਦੀ ਨਜ਼ਰ ਇਸ ਮਜ਼ਦੂਰ ਦੇ ਚਿਹਰੇ ਤੇ ਟਿਕ ਗਈ, ਜਿਸ ਦੇ ਚਿਹਰੇ ਤੇ ਥਕਾਵਟ ਦੇ ਬਾਵਜੂਦ ਵੀ ਸਕੂਨ ਸੀ। ਅਮੀਰ ਨੇ ਆਪਣੇ ਨੌਕਰ ਨੂੰ ਬੁਲਾਇਆ ਤੇ ਕਹਿਣ ਲੱਗਾ, ਇਸ ਮਜ਼ਦੂਰ ਨੂੰ ਕਹੋ ਕਿ ਸਾਨੂੰ ਇੱਕ ਖਾਸ ਕੰਮ ਲਈ ਮਿਹਨਤੀ ਤੇ ਇਮਾਨਦਾਰ ਬੰਦੇ ਦੀ ਲੋੜ ਆ, ਜੋ ਸਭ ਤੋਂ ਵਧੀਆ ਹੋਵੇ। ਨੌਕਰ ਮਜ਼ਦੂਰ ਕੋਲ ਆਇਆ ਤੇ ਐਲਾਨ ਕੀਤਾ ਕਿ ਰਾਈਸ ਸਾਹਿਬ, ਸਾਨੂੰ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਆ, ਜੋ ਸਭ ਤੋਂ ਜ਼ਿਆਦਾ ਮਿਹਨਤੀ ਤੇ ਭਰੋਸੇਮੰਦ ਵੀ ਹੋਵੇ। ਉਸ ਨੂੰ ਤੁਰੰਤ ਬੁਲਾਇਆ ਗਿਆ। ਮੁਆਵਜ਼ਾ ਵੀ ਆਮ ਮਜ਼ਦੂਰਾਂ ਤੋਂ ਜ਼ਿਆਦਾ ਹੋਊਗਾ। ਇਹ ਸੁਣਦਿਆਂ ਸਾਰੇ ਮਜ਼ਦੂਰ ਇੱਕ ਦੂਜੇ ਵੱਲ ਵੇਖਣ ਲੱਗੇ। ਹਰ ਕੋਈ ਆਪਣੀ ਤਾਰੀਫ ਆਪ ਕਰਨ ਲੱਗਾ, ਪਰ ਉਹ ਮਜ਼ਦੂਰ ਚੁੱਪ ਰਿਹਾ। ਉਹ ਜਾਣਦਾ ਸੀ ਕਿ ਇਨਸਾਨ ਨੂੰ ਆਪਣੀ ਤਾਰੀਫ ਆਪ ਨਹੀਂ ਕਰਨੀ ਚਾਹੀਦੀ, ਸਗੋਂ ਉਸ ਦੇ ਕੰਮ ਆਪਣੇ ਆਪ ਬੋਲਦੇ ਨੇ। ਰਾਈਸ ਦਾ ਨੌਕਰ ਅੱਗੇ ਵਧਿਆ ਤੇ ਮਜ਼ਦੂਰ ਦੇ ਕੰਮ ਦਾ ਜਾਇਜ਼ਾ ਲੈਣ ਲੱਗਾ। ਉਸ ਦੀ ਨਜ਼ਰ ਇਸ ਮਜ਼ਦੂਰ ਤੇ ਪਈ, ਜੋ ਲਗਾਤਾਰ ਕੰਮ ਕਰ ਰਿਹਾ ਸੀ, ਬਿਨਾਂ ਕਿਸੇ ਸ਼ਿਕਾਇਤ, ਬਿਨਾਂ ਕਿਸੇ ਉਮੀਦ ਦੇ। ਉਹ ਪਸੀਨੇ ਵਿੱਚ ਭਿੱਜਿਆ ਹੋਇਆ ਸੀ, ਪਰ ਉਸ ਦੇ ਹੱਥ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਨੌਕਰ ਨੇ ਉਸ ਅਮੀਰ ਆਦਮੀ ਕੋਲ ਜਾ ਕੇ ਕਿਹਾ, ਜੋ ਬੰਦਾ ਨੀਲੀ ਕਮੀਜ਼ ਵਿੱਚ ਆ, ਮੈਨੂੰ ਲੱਗਦਾ ਕਿ ਉਹ ਸਭ ਤੋਂ ਜ਼ਿਆਦਾ ਮਿਹਨਤੀ ਤੇ ਇਮਾਨਦਾਰ ਵੀ ਆ। ਉਹ ਚੁੱਪਚਾਪ ਕੰਮ ਵਿੱਚ ਮਸਤ ਆ ਤੇ ਅੱਜ ਤੱਕ ਉਸਨੇ ਕੋਈ ਸ਼ਿਕਾਇਤ ਵੀ ਨਹੀਂ ਕੀਤੀ।
ਇਹ ਸੁਣਦਿਆਂ ਹੀ ਉਸ ਅਮੀਰ ਆਦਮੀ ਨੇ ਉਸ ਨੂੰ ਆਪਣੇ ਕੋਲ ਬੁਲਾਉਣ ਦਾ ਹੁਕਮ ਦਿੱਤਾ। ਮਜ਼ਦੂਰ ਨੂੰ ਬੁਲਾਇਆ ਗਿਆ। ਜਦ ਉਹ ਅਮੀਰ ਆਦਮੀ ਦੇ ਸਾਹਮਣੇ ਪਹੁੰਚਿਆ ਤਾਂ ਉਸ ਨੇ ਉਸ ਨੂੰ ਬੜੇ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ, ਤੇਰੀ ਮਿਹਨਤ ਤੇ ਇਮਾਨਦਾਰੀ ਦੀ ਤਾਰੀਫ ਕੀਤੀ ਗਈ ਹੈ। ਜੇ ਤੂੰ ਚਾਹੇ ਤਾਂ ਮੈਂ ਤੈਨੂੰ ਆਪਣੇ ਕੰਮ ਵਿੱਚ ਸ਼ਾਮਲ ਕਰ ਸਕਦਾ। ਮੁਆਵਜ਼ਾ ਵੀ ਆਮ ਮਜ਼ਦੂਰਾਂ ਤੋਂ ਜ਼ਿਆਦਾ ਹੋਵੇਗਾ ਤੇ ਤੈਨੂੰ ਬਿਹਤਰ ਮੌਕੇ ਵੀ ਮਿਲਣਗੇ। ਕੀ ਤੈਨੂੰ ਇਹ ਮਨਜ਼ੂਰ ਹੈ? ਇਹ ਸੁਣ ਕੇ ਮਜ਼ਦੂਰ ਹੈਰਾਨ ਰਹਿ ਗਿਆ। ਉਹ ਮਜ਼ਦੂਰ ਜੋ ਕੁਝ ਘੰਟੇ ਪਹਿਲਾਂ ਇੱਕ ਰੋਟੀ ਤੋਂ ਵੀ ਮਹਿਰੂਮ ਸੀ, ਅੱਜ ਉਸ ਨੂੰ ਇੱਕ ਵੱਡੇ ਕੰਮ ਦੀ ਪੇਸ਼ਕਸ਼ ਹੋ ਰਹੀ ਸੀ। ਉਸਨੇ ਨਜ਼ਰਾਂ ਅਸਮਾਨ ਵੱਲ ਚੁੱਕੀਆਂ ਤੇ ਦਿਲ ਵਿੱਚ ਕਿਹਾ, ਐ ਖੁਦਾ, ਤੇਰਾ ਸ਼ੁਕਰ, ਤੂੰ ਮੇਰੀ ਮਿਹਨਤ ਦਾ ਫਲ ਦਿੱਤਾ। ਮਜ਼ਦੂਰ ਉਸ ਅਮੀਰ ਆਦਮੀ ਦੇ ਸਾਹਮਣੇ ਖੜਾ ਸੀ। ਉਸ ਦੇ ਦਿਲ ਵਿੱਚ ਖੁਸ਼ੀ, ਹੈਰਾਨੀ ਤੇ ਸ਼ੁਕਰਗੁਜ਼ਾਰੀ ਦੇ ਜਜ਼ਬਾਤ ਇਕੱਠੇ ਸੀ। ਉਹ ਕੁਝ ਪਲ ਪਹਿਲਾਂ ਇੱਕ ਰੋਟੀ ਲਈ ਮੁਹਤਾਜ ਸੀ, ਅੱਜ ਇੱਕ ਵੱਡੇ ਅਮੀਰ ਆਦਮੀ ਵੱਲੋਂ ਇੱਕ ਇੱਜ਼ਤਦਾਰ ਤੇ ਇੱਕ ਚੰਗੇ ਮੁਆਵਜ਼ੇ ਨਾਲ ਕੰਮ ਦੀ ਪੇਸ਼ਕਸ਼ ਪਾ ਰਿਹਾ ਸੀ। ਅਮੀਰ ਨੇ ਮੁੜ ਮੁਸਕਰਾਉਂਦਿਆਂ ਹੋਇਆਂ ਕਿਹਾ, ਜੇ ਤੈਨੂੰ ਮੇਰਾ ਕੰਮ ਮਨਜ਼ੂਰ ਏ ਤਾਂ ਅੱਜ ਤੋਂ ਤੇਰੀ ਜ਼ਿੰਦਗੀ ਬਦਲ ਸਕਦੀ ਹੈ। ਮਜ਼ਦੂਰ ਨੇ ਨਜ਼ਰਾਂ ਝੁਕਾਈਆਂ ਤੇ ਸਹਿਮਤੀ ਵਿੱਚ ਜਵਾਬ ਦੇ ਦਿੱਤਾ, ਤੇ ਮੈਂ ਸਿਰਫ ਇੱਕ ਆਮ ਮਜ਼ਦੂਰ ਹਾਂ, ਮੈਨੂੰ ਮਿਹਨਤ ਕਰਨੀ ਆਉਂਦੀ ਆ, ਪਰ ਮੈਂ ਦੌਲਤ ਤੇ ਸ਼ੋਹਰਤ ਦੀ ਖੁਆਇਸ਼ ਨਹੀਂ ਰੱਖਦਾ। ਮੇਰਾ ਯਕੀਨ ਖੁਦਾ ਤੇ ਹੈ, ਉਹ ਸਭ ਤੋਂ ਵੱਡਾ ਰਿਜ਼ਕ ਦੇਣ ਵਾਲਾ ਏ। ਜੇ ਤੁਹਾਨੂੰ ਸੱਚਮੁੱਚ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਹੈ ਤਾਂ ਮੈਂ ਹਾਜ਼ਰ ਹਾਂ, ਪਰ ਮੇਰਾ ਅਸੂਲ ਇਹੀ ਰਹੇਗਾ ਕਿ ਮੈਂ ਆਪਣੀ ਮਿਹਨਤ ਦਾ ਫਲ ਸਿਰਫ ਇਮਾਨਦਾਰੀ ਨਾਲ ਹਾਸਲ ਕਰਾਂਗਾ, ਨਾ ਕਿਸੇ ਦੀ ਚਾਪਲੂਸੀ ਜਾਂ ਲਾਲਚ ਨਾਲ। ਇਹ ਗੱਲਾਂ ਸੁਣ ਕੇ ਉਸ ਅਮੀਰ ਆਦਮੀ ਦਾ ਚਿਹਰਾ ਹੈਰਾਨੀ ਤੇ ਖੁਸ਼ੀ ਦੇ ਮਿਲੇ ਜੁਲੇ ਜਜ਼ਬਾਤਾਂ ਨਾਲ ਚਮਕ ਉੱਠਿਆ। ਉਸਨੇ ਆਪਣੇ ਨੌਕਰਾਂ ਵੱਲ ਵੇਖਿਆ ਤੇ ਕਿਹਾ, ਵੇਖੋ, ਇਹ ਬੰਦਾ ਸੱਚਮੁੱਚ ਨਾਯਾਬ ਏ। ਦੁਨੀਆ ਵਿੱਚ ਲੋਕ ਪੈਸੇ ਦੇ ਪਿੱਛੇ ਭੱਜਦੇ ਨੇ, ਪਰ ਇਹ ਆਪਣੀ ਇਮਾਨਦਾਰੀ ਨੂੰ ਸਭ ਤੋਂ ਕੀਮਤੀ ਚੀਜ਼ ਸਮਝਦਾ ਏ। ਇਹੋ ਜਿਹੇ ਲੋਕ ਹੀ ਅਸਲ ਵਿੱਚ ਕਾਮਯਾਬ ਹੁੰਦੇ ਨੇ। ਤੇ ਉਸ ਆਦਮੀ ਨੇ ਮਜ਼ਦੂਰ ਨੂੰ ਆਪਣੇ ਨਾਲ ਚੱਲਣ ਲਈ ਕਿਹਾ। ਮਜ਼ਦੂਰ ਨੇ ਆਪਣੇ ਸਾਥੀ ਮਜ਼ਦੂਰਾਂ ਵੱਲ ਵੇਖਿਆ ਜੋ ਹੈਰਾਨੀ ਤੇ ਈਰਖਾ ਨਾਲ ਉਸ ਨੂੰ ਤੱਕ ਰਹੇ ਸੀ। ਕੁਝ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਸੀ, ਕੁਝ ਦੇ ਦਿਲਾਂ ਵਿੱਚ ਹਸਰਤ ਸੀ ਤੇ ਕੁਝ ਦੇ ਚਿਹਰਿਆਂ ਤੇ ਉਹੀ ਪੁਰਾਣੀ ਬੇਇਤਬਾਰੀ, ਜਿਵੇਂ ਕਹਿ ਰਹੇ ਹੋਣ, ਵੇਖੀਏ ਇਹ ਮੌਕਾ ਕਿੰਨਾ ਚਿਰ ਚੱਲਦਾ। ਮਜ਼ਦੂਰ ਨੇ ਸਾਰਿਆਂ ਨੂੰ ਅਲਵਿਦਾ ਕਿਹਾ ਤੇ ਉਸ ਅਮੀਰ ਆਦਮੀ ਨਾਲ ਰਵਾਨਾ ਹੋ ਗਿਆ। ਰਾਹ ਵਿੱਚ ਉਸ ਆਦਮੀ ਨੇ ਉਸ ਤੋਂ ਪੁੱਛਿਆ ਕਿ ਤੈਨੂੰ ਮੇਰੇ ਬਾਰੇ ਕੁਝ ਪਤਾ? ਮਜ਼ਦੂਰ ਨੇ ਸਿਰ ਝੁਕਾਇਆ ਤੇ ਕਿਹਾ, ਮੈਂ ਇੱਕ ਆਮ ਬੰਦਾ ਜਨਾਬ, ਮੈਂ ਸਿਰਫ ਆਪਣੀ ਮਿਹਨਤ ਤੇ ਭਰੋਸਾ ਰੱਖਦਾ।
ਕਿਸੇ ਦੇ ਬਾਰੇ ਜ਼ਿਆਦਾ ਨਹੀਂ ਜਾਣਦਾ। ਤੇ ਫਿਰ ਉਹ ਆਦਮੀ ਮੁਸਕਰਾਇਆ ਤੇ ਬੋਲਿਆ, ਮੇਰਾ ਨਾਂ ਹਾਜੀ ਇਸਹਾਕ ਹੈ। ਮੈਂ ਇਸ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ ਹਾਂ। ਮੈਂ ਹਮੇਸ਼ਾ ਆਪਣੇ ਕਾਰੋਬਾਰ ਵਿੱਚ ਇਮਾਨਦਾਰ ਤੇ ਮਿਹਨਤੀ ਲੋਕਾਂ ਦੀ ਭਾਲ ਵਿੱਚ ਰਹਿੰਦਾ ਵਾਂ। ਅੱਜ ਤੇਰੀ ਸੱਚਾਈ ਤੇ ਸਬਰ ਨੂੰ ਵੇਖ ਕੇ ਮੈਨੂੰ ਲੱਗਿਆ ਕਿ ਤੈਨੂੰ ਇੱਕ ਵੱਡਾ ਮੌਕਾ ਦਿੱਤਾ ਜਾਣਾ ਚਾਹੀਦਾ। ਮੈਂ ਚਾਹੁੰਦਾ ਕਿ ਤੂੰ ਮੇਰੇ ਵਪਾਰੀ ਕਾਫਲੇ ਵਿੱਚ ਸ਼ਾਮਲ ਹੋਵੇਂ, ਜਿੱਥੇ ਤੈਨੂੰ ਨਾ ਸਿਰਫ ਚੰਗਾ ਮੁਆਵਜ਼ਾ ਮਿਲੇਗਾ, ਸਗੋਂ ਸਿੱਖਣ ਦੇ ਮੌਕੇ ਵੀ ਮਿਲਣਗੇ। ਇਹ ਸੁਣ ਕੇ ਮਜ਼ਦੂਰ ਨੂੰ ਇੱਕ ਪਲ ਯਕੀਨ ਹੀ ਨਾ ਆਇਆ। ਉਹ ਜੋ ਕੱਲ੍ਹ ਤੱਕ ਇੱਟਾਂ ਚੁੱਕਦਾ ਸੀ, ਅੱਜ ਇੱਕ ਵੱਡੇ ਵਪਾਰੀ ਦੇ ਕਾਫਲੇ ਵਿੱਚ ਸ਼ਾਮਲ ਹੋਣ ਜਾ ਰਿਹਾ ਸੀ। ਇਹ ਸਿਰਫ ਖੁਦਾ ਤੇ ਭਰੋਸੇ ਤੇ ਉਸ ਦੇ ਸਬਰ ਦਾ ਫਲ ਸੀ। ਉਸਨੇ ਦਿਲ ਵਿੱਚ ਸ਼ੁਕਰਾਨਾ ਕੀਤਾ ਤੇ ਸਹਿਮਤੀ ਵਿੱਚ ਕਿਹਾ, ਜੇ ਤੁਸੀਂ ਮੇਰੇ ਤੇ ਭਰੋਸਾ ਕਰਦੇ ਹੋ ਤਾਂ ਮੈਂ ਪੂਰੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ। ਉਸ ਰਾਈਸ ਆਦਮੀ ਨੇ ਖੁਸ਼ ਹੋ ਕੇ ਉਸਦੇ ਮੋਢੇ ਤੇ ਹੱਥ ਰੱਖਿਆ ਤੇ ਕਹਿਣ ਲੱਗਾ, ਇਹੀ ਗੱਲ ਮੈਨੂੰ ਤੇਰੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਆਈ। ਮੇਰੇ ਨਾਲ ਚੱਲ, ਤੇਰੀ ਮਿਹਨਤ ਤੇ ਇਮਾਨਦਾਰੀ ਤੈਨੂੰ ਕਿੱਥੋਂ ਤੱਕ ਲੈ ਜਾਵੇਗੀ, ਤੂੰ ਆਪ ਵੇਖੇਂਗਾ। ਮਜ਼ਦੂਰ ਨੇ ਰਾਈਸ ਹਾਜੀ ਇਸਹਾਕ ਦੀ ਪੇਸ਼ਕਸ਼ ਮੰਨ ਲਈ ਤੇ ਉਸ ਦੇ ਕਾਫਲੇ ਨਾਲ ਚੱਲ ਪਿਆ। ਰਾਹ ਵਿੱਚ ਉਹ ਹੈਰਾਨੀ ਨਾਲ ਹਾਜੀ ਦੇ ਸਮਾਨ ਤੇ ਉਸ ਦੇ ਵਪਾਰੀ ਕਾਫਲੇ ਨੂੰ ਵੇਖ ਰਿਹਾ ਸੀ। ਊਠਾਂ ਤੇ ਭਾਰੀ ਸਮਾਨ ਲੱਦਿਆ ਹੋਇਆ ਸੀ। ਕੁਝ ਲੋਕ ਕਾਫਲੇ ਨਾਲ ਪੈਦਲ ਚੱਲ ਰਹੇ ਸੀ, ਕੁਝ ਘੋੜਿਆਂ ਤੇ ਸਵਾਰ ਸੀ। ਹਰ ਬੰਦਾ ਆਪਣੇ ਕੰਮ ਵਿੱਚ ਮਸਤ ਸੀ। ਮਜ਼ਦੂਰ ਨੇ ਦਿਲ ਵਿੱਚ ਸੋਚਿਆ, ਇਹ ਸਭ ਕੁਝ ਮੇਰੇ ਲਈ ਨਵਾਂ ਏ। ਮੈਂ ਤਾਂ ਹਮੇਸ਼ਾ ਇੱਟਾਂ ਚੁੱਕੀਆਂ ਨੇ, ਪਰ ਅੱਜ ਮੈਨੂੰ ਇੱਕ ਅਜਿਹੇ ਸਫ਼ਰ ਤੇ ਭੇਜਿਆ ਜਾ ਰਿਹਾ ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਕਾਫਲੇ ਦਾ ਇੱਕ ਵਪਾਰੀ, ਜੋ ਹਾਜੀ ਦੇ ਖਾਸ ਮੁਲਾਜ਼ਮਾਂ ਵਿੱਚ ਸ਼ਾਮਲ ਸੀ, ਮਜ਼ਦੂਰ ਦੇ ਨੇੜੇ ਆਇਆ ਤੇ ਕਹਿਣ ਲੱਗਾ, ਭਾਈ, ਤੂੰ ਖੁਸ਼ਕਿਸਮਤ ਏਂ ਕਿ ਹਾਜੀ ਨੇ ਤੈਨੂੰ ਆਪਣੇ ਨਾਲ ਸ਼ਾਮਲ ਕੀਤਾ। ਇੱਥੇ ਕੰਮ ਆਸਾਨ ਨਹੀਂ, ਪਰ ਜੇ ਤੂੰ ਇਮਾਨਦਾਰ ਤੇ ਮਿਹਨਤੀ ਹੈ ਤਾਂ ਬਹੁਤ ਅੱਗੇ ਜਾ ਸਕਦਾ। ਮਜ਼ਦੂਰ ਨੇ ਸਿਰ ਝੁਕਾਇਆ ਤੇ ਕਿਹਾ, ਮੈਂ ਸਿਰਫ ਆਪਣੀ ਮਿਹਨਤ ਤੇ ਭਰੋਸਾ ਰੱਖਦਾ। ਜੋ ਵੀ ਜ਼ਿੰਮੇਵਾਰੀ ਮਿਲੇਗੀ, ਮੈਂ ਪੂਰੇ ਦਿਲ ਨਾਲ ਨਿਭਾਵਾਂਗਾ। ਕਾਫਲਾ ਚੱਲਦਾ ਜਾ ਰਿਹਾ ਤੇ ਜਲਦੀ ਹੀ ਉਹ ਸ਼ਹਿਰ ਦੀ ਸਰਹੱਦ ਦੇ ਨੇੜੇ ਪਹੁੰਚ ਗਏ। ਰਾਈਸ ਹਾਜੀ ਇਸਹਾਕ ਨੇ ਆਪਣੇ ਕਾਫਲੇ ਨੂੰ ਇੱਕ ਵੱਡੀ ਸਰਾਂ ਦੇ ਨੇੜੇ ਰੁਕਣ ਦਾ ਹੁਕਮ ਦੇ ਦਿੱਤਾ ਤਾਂ ਜੋ ਲੋਕ ਥੋੜ੍ਹੀ ਦੇਰ ਆਰਾਮ ਕਰ ਸਕਣ ਤੇ ਤਾਜ਼ਾ ਹੋ ਕੇ ਅੱਗੇ ਵਧ ਸਕਣ। ਮਜ਼ਦੂਰ ਨੇ ਤੁਰੰਤ ਮੌਕੇ ਦਾ ਫਾਇਦਾ ਉਠਾਇਆ ਤੇ ਰਾਈਸ ਦੇ ਘੋੜੇ ਦੇ ਨੇੜੇ ਜਾ ਕੇ ਉਸ ਦੀ ਦੇਖਭਾਲ ਵਿੱਚ ਲੱਗ ਗਿਆ। ਇਹ ਵੇਖ ਕੇ ਹਾਜੀ ਇਸਹਾਕ ਨੇ ਆਪਣੇ ਸਾਥੀਆਂ ਨੂੰ ਕਿਹਾ, ਵੇਖੋ, ਇਹੀ ਉਹ ਖੂਬੀ ਹੈ ਜੋ ਮੈਂ ਇਸ ਬੰਦੇ ਵਿੱਚ ਵੇਖੀ ਸੀ। ਕਿਸੇ ਨੇ ਇਸ ਨੂੰ ਨਹੀਂ ਕਿਹਾ ਕਿ ਮੇਰਾ ਘੋੜਾ ਸੰਭਾਲੇ, ਪਰ ਫਿਰ ਵੀ ਇਹ ਕੰਮ ਕਰ ਰਿਹਾ ਕਿਉਂਕਿ ਇਹ ਜ਼ਿੰਮੇਵਾਰੀ ਨੂੰ ਸਮਝਦਾ। ਸਰਾਂ ਦੇ ਮਾਲਕ ਨੇ ਰਾਈਸ ਨੂੰ ਵੇਖ ਕੇ ਸਵਾਗਤ ਕੀਤਾ ਤੇ ਕਿਹਾ, ਹਾਜੀ ਸਾਹਿਬ, ਤੁਹਾਡੇ ਕਾਫਲੇ ਦੀ ਆਮਦ ਹਮੇਸ਼ਾ ਸਾਡੇ ਲਈ ਕੰਮ ਲੈ ਕੇ ਆਉਂਦੀ ਏ। ਦੱਸੋ, ਇਸ ਵਾਰ ਲਈ ਮੈਂ ਕੀ ਤੁਹਾਡੀ ਸੇਵਾ ਕਰ ਸਕਦਾ? ਰਾਈਸ ਨੇ ਕਿਹਾ, ਸਾਡੇ ਕਾਫਲੇ ਵਿੱਚ ਇੱਕ ਨਵਾਂ ਬੰਦਾ ਸ਼ਾਮਲ ਹੋਇਆ। ਮੈਂ ਚਾਹੁੰਦਾ ਕਿ ਉਹ ਇੱਥੋਂ ਦੇ ਅਸੂਲ ਤੇ ਵਪਾਰ ਦੇ ਮਾਮਲੇ ਸਿੱਖੇ। ਇਸ ਲਈ ਮੇਰੇ ਖਾਸ ਨੌਕਰ ਅਬਦੁਲ ਨੂੰ ਕਹੋ ਕਿ ਉਹ ਇਸ ਨੂੰ ਸਭ ਕੁਝ ਸਮਝਾ ਦੇਵੇ। ਸਰਾਂ ਦਾ ਮਾਲਕ ਮੁਸਕਰਾਇਆ ਤੇ ਬੋਲਿਆ, ਬਹੁਤ ਵਧੀਆ ਫੈਸਲਾ ਹਾਜੀ ਸਾਹਿਬ ਜੀ। ਅਬਦੁਲ ਇੱਕ ਸਮਝਦਾਰ ਤੇ ਤਜਰਬੇਕਾਰ ਬੰਦਾ ਏ। ਉਹ ਇਸ ਨੌਜਵਾਨ ਨੂੰ ਜ਼ਰੂਰ ਚੰਗਾ ਕੰਮ ਸਿਖਾਵੇਗਾ। ਅਗਲੇ ਦਿਨ ਸਵੇਰੇ ਅਬਦੁਲ ਨੇ ਮਜ਼ਦੂਰ ਨੂੰ ਬੁਲਾਇਆ ਤੇ ਕਿਹਾ, ਦੋਸਤ, ਤੂੰ ਹੁਣ ਸਿਰਫ ਇੱਕ ਮਜ਼ਦੂਰ ਨਹੀਂ, ਸਗੋਂ ਇੱਕ ਵਪਾਰੀ ਬਣਨ ਜਾ ਰਿਹਾ। ਵਪਾਰ ਵਿੱਚ ਮਿਹਨਤ ਦੇ ਨਾਲ-ਨਾਲ ਅਕਲ ਤੇ ਸਮਝਦਾਰੀ ਦੀ ਵੀ ਜ਼ਰੂਰਤ ਹੁੰਦੀ ਆ। ਜੇ ਤੂੰ ਸਿੱਖ ਲਿਆ ਕਿ ਸੌਦੇ ਕਿਵੇਂ ਕੀਤੇ ਜਾਂਦੇ ਨੇ, ਤਾਂ ਤੇਰੀ ਕਿਸਮਤ ਬਦਲ ਸਕਦੀ। ਮਜ਼ਦੂਰ ਨੇ ਸਹਿਮਤੀ ਵਿੱਚ ਕਿਹਾ, ਮੈਨੂੰ ਕੁਝ ਨਹੀਂ ਆਉਂਦਾ, ਪਰ ਮੈਂ ਹਰ ਇੱਕ ਗੱਲ ਨੂੰ ਧਿਆਨ ਨਾਲ ਸੁਣਾਂਗਾ ਤੇ ਦਿਲ ਲਾ ਕੇ ਸਿੱਖਾਂਗਾ। ਅਬਦੁਲ ਨੇ ਕਾਫਲੇ ਦੇ ਵੱਖ-ਵੱਖ ਵਪਾਰੀ ਮਾਮਲੇ ਵਿਖਾਏ, ਉਸ ਨੂੰ ਸਮਝਾਇਆ ਕਿ ਲੋਕ ਖਰੀਦੋ ਫਰੋਖਤ ਕਿਵੇਂ ਕਰਦੇ ਨੇ, ਭਾਅ ਕਿਵੇਂ ਹੁੰਦੇ ਨੇ ਤੇ ਇੱਕ ਵਪਾਰੀ ਨੂੰ ਇਮਾਨਦਾਰੀ ਤੇ ਅਕਲ ਦੋਹਾਂ ਦੀ ਵਰਤੋਂ ਕਿਵੇਂ ਕਰਨੀ ਪੈਂਦੀ ਹੈ। ਮਜ਼ਦੂਰ ਨੇ ਹਰ ਚੀਜ਼ ਨੂੰ ਧਿਆਨ ਨਾਲ ਵੇਖਿਆ ਤੇ ਸਮਝਿਆ। ਉਹ ਜਲਦੀ ਹੀ ਸਿੱਖਣ ਵਿੱਚ ਮਾਹਰ ਹੋਣ ਲੱਗਾ। ਕੁਝ ਦਿਨਾਂ ਬਾਅਦ ਰਾਈਸ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰ, ਹੁਣ ਸਮਾਂ ਆ ਗਿਆ ਕਿ ਤੂੰ ਆਪ ਆਪਣੇ ਆਪ ਇੱਕ ਸੌਦਾ ਕਰੇ ਤੇ ਵੇਖੇ ਕਿ ਤੂੰ ਵਪਾਰ ਵਿੱਚ ਕਿੰਨਾ ਮਾਹਰ ਹੋ ਗਿਆ। ਇਹ ਇੱਕ ਵੱਡਾ ਮੌਕਾ ਸੀ। ਮਜ਼ਦੂਰ ਜੋ ਕੱਲ੍ਹ ਤੱਕ ਸਿਰਫ ਇੱਟਾਂ ਚੁੱਕਦਾ ਸੀ, ਅੱਜ ਇੱਕ ਵਪਾਰੀ ਦੇ ਤੌਰ ਤੇ ਆਪਣਾ ਪਹਿਲਾ ਕੰਮ ਕਰਨ ਜਾ ਰਿਹਾ ਸੀ। ਉਸ ਦੇ ਦਿਲ ਵਿੱਚ ਬਹੁਤ ਸਾਰਾ ਜੋਸ਼ ਤੇ ਅਜੀਬ ਜਿਹੀ ਬੇਚੈਨੀ ਸੀ। ਉਹ ਜਾਣਦਾ ਸੀ ਕਿ ਇਹ ਸੌਦਾ ਸਿਰਫ ਕਾਰੋਬਾਰ ਦਾ ਹਿੱਸਾ ਨਹੀਂ, ਸਗੋਂ ਉਸ ਲਈ ਇੱਕ ਇਮਤਿਹਾਨ ਵੀ ਹੈ ਜੋ ਉਹ ਸੱਚਮੁੱਚ ਇੱਕ ਚੰਗਾ ਵਪਾਰੀ ਬਣ ਸਕਦਾ ਜਾਂ ਨਹੀਂ। ਰਾਈਸ ਨੇ ਇੱਕ ਪਾਸੇ ਇਸ਼ਾਰਾ ਕਰਦਿਆਂ ਕਿਹਾ, ਐ ਵੇਖ, ਉੱਥੇ ਸਾਹਮਣੇ ਇੱਕ ਵਪਾਰੀ ਬੈਠਾ ਜੋ ਕਾਲੀਨ ਵੇਚ ਰਿਹਾ। ਮੈਂ ਚਾਹੁੰਦਾ ਕਿ ਤੂੰ ਉਸ ਨਾਲ ਇੱਕ ਚੰਗਾ ਸੌਦਾ ਕਰੇ ਤੇ ਵੇਖੇਂ ਕਿ ਤੂੰ ਕਿੰਨਾ ਵਧੀਆ ਭਾਅ ਤੈਅ ਕਰ ਸਕਦਾ। ਮਜ਼ਦੂਰ ਨੇ ਸਿਰ ਹਿਲਾਇਆ ਤੇ ਕਾਲੀਨ ਵੇਚਣ ਵਾਲੇ ਕੋਲ ਪਹੁੰਚ ਗਿਆ। ਦੁਕਾਨ ਤੇ ਵੱਖ-ਵੱਖ ਰੰਗਾਂ ਤੇ ਨਕਸ਼ਿਆਂ ਵਾਲੇ ਕਾਲੀਨ ਸਜੇ ਹੋਏ ਸੀ। ਦੁਕਾਨਦਾਰ ਇੱਕ ਲੰਮੇ ਕੱਦ ਦਾ ਬੰਦਾ ਸੀ, ਜਿਸ ਦੀ ਦਾੜ੍ਹੀ ਵਿੱਚ ਚਿੱਟੇ ਵਾਲ ਝਲਕ ਰਹੇ ਸੀ। ਉਸਨੇ ਮੁਸਕਰਾਉਂਦਿਆਂ ਹੋਇਆਂ ਉਸ ਮਜ਼ਦੂਰ ਦਾ ਸਵਾਗਤ ਕੀਤਾ ਤੇ ਕਿਹਾ, ਆਓ ਭਾਈ, ਕਿਹੜਾ ਕਾਲੀਨ ਪਸੰਦ ਕਰੋਗੇ? ਮੇਰੇ ਕੋਲ ਹਰ ਤਰ੍ਹਾਂ ਦੇ ਕਾਲੀਨ ਨੇ ਤੇ ਬਹੁਤ ਵਧੀਆ ਕੁਆਲਿਟੀ ਤੇ ਵਧੀਆ ਕੀਮਤ ਦੇ ਨੇ। ਮਜ਼ਦੂਰ ਨੇ ਵੱਖ-ਵੱਖ ਕਾਲੀਨਾਂ ਨੂੰ ਧਿਆਨ ਨਾਲ ਵੇਖਿਆ ਤੇ ਇੱਕ ਸਾਦੇ ਪਰ ਸੋਹਣੇ ਕਾਲੀਨ ਵੱਲ ਇਸ਼ਾਰਾ ਕੀਤਾ। "ਇਹ ਕਾਲੀਨ ਕਿਹੋ ਜਿਹਾ ਏ?" ਦੁਕਾਨਦਾਰ ਬੋਲਿਆ, "ਇਹ ਬਹੁਤ ਵਧੀਆ ਉੱਨ ਨਾਲ ਬਣਿਆ ਏ, ਹੱਥ ਦੀ ਕਢਾਈ ਏ, ਕੀਮਤ ਏ 5 ਅਸ਼ਰਫੀਆਂ। ਮਜ਼ਦੂਰ ਨੇ ਆਪਣੀ ਜੇਬ ਵਿੱਚ ਪਈਆਂ ਅਸ਼ਰਫੀਆਂ ਨੂੰ ਛੋਹਿਆ ਤੇ ਫਿਰ ਸੋਚਣ ਲੱਗਾ ਕਿ ਉਸ ਨੂੰ ਸੌਦਾ ਕਿਵੇਂ ਕਰਨਾ ਚਾਹੀਦਾ। ਉਹ ਜਾਣਦਾ ਸੀ ਕਿ ਵਪਾਰ ਵਿੱਚ ਚੰਗੀ ਕੀਮਤ ਲੈਣਾ ਵੀ ਇੱਕ ਹੁਨਰ ਆ ਤੇ ਰਾਈਸ ਨੇ ਉਸ ਨੂੰ ਐਸੇ ਲਈ ਭੇਜਿਆ ਕਿ ਉਹ ਇਹ ਹੁਨਰ ਸਿੱਖੇ। ਉਸਨੇ ਨਰਮੀ ਨਾਲ ਕਿਹਾ, "5 ਅਸ਼ਰਫੀਆਂ ਬਹੁਤ ਜ਼ਿਆਦਾ ਨੇ। ਮੈਂ ਬਾਜ਼ਾਰ ਵਿੱਚ ਐਸੇ ਤਰ੍ਹਾਂ ਦੇ ਕਾਲੀਨ 3 ਅਸ਼ਰਫੀਆਂ ਵਿੱਚ ਵੇਖੇ ਨੇ।" ਦੁਕਾਨਦਾਰ ਨੇ ਮੁਸਕਰਾ ਕੇ ਕਿਹਾ, "ਭਾਈ, ਤੂੰ ਲੱਗਦਾ ਜਾਣਕਾਰ ਆ, ਪਰ ਸੌਦੇਬਾਜ਼ੀ ਵਿੱਚ ਵੀ ਬੜਾ ਤੇਜ਼ ਆ। ਚੰਗਾ, ਮੈਂ 4 ਅਸ਼ਰਫੀਆਂ ਵਿੱਚ ਦੇ ਸਕਦਾ, ਇਸ ਤੋਂ ਘੱਟ ਨਹੀਂ।" ਮਜ਼ਦੂਰ ਨੇ ਰਾਈਸ ਦੀ ਸਿੱਖਿਆ ਯਾਦ ਕੀਤੀ ਤੇ ਕਿਹਾ ਕਿ ਮੇਰੇ ਕੋਲ ਸਿਰਫ 3 ਅਸ਼ਰਫੀਆਂ ਨੇ। ਜੇ ਤੂੰ ਸੱਚਮੁੱਚ ਚੰਗਾ ਵਪਾਰੀ ਆਂ ਤਾਂ ਤੈਨੂੰ ਪਤਾ ਹੀ ਹੋਵੇਗਾ ਕਿ ਇੱਕ ਇਮਾਨਦਾਰ ਗਾਹਕ ਨੂੰ ਘੱਟ ਕੀਮਤ ਵਿੱਚ ਵੀ ਵਧੀਆ ਚੀਜ਼ ਦੇਣੀ ਚਾਹੀਦੀ ਹੈ। ਇਹ ਸੁਣ ਕੇ ਦੁਕਾਨਦਾਰ ਨੇ ਹੈਰਾਨੀ ਨਾਲ ਮਜ਼ਦੂਰ ਵੱਲ ਵੇਖਿਆ। ਫਿਰ ਇੱਕ ਪਲ ਬਾਅਦ ਹੱਸਦਿਆਂ ਹੋਇਆ ਬੋਲਿਆ, "ਸ਼ਾਬਾਸ਼ ਪੁੱਤਰ, ਤੂੰ ਆਪਣੀ ਗੱਲ ਬੜੇ ਸੋਹਣੇ ਅੰਦਾਜ਼ ਵਿੱਚ ਕਹੀ ਆ। ਤੇਰੇ ਵਰਗੇ ਇਮਾਨਦਾਰ ਤੇ ਸਮਝਦਾਰ ਗਾਹਕ ਲਈ ਮੈਂ ਇਹ ਕਾਲੀਨ 3 ਅਸ਼ਰਫੀਆਂ ਵਿੱਚ ਦੇਣ ਲਈ ਵੀ ਤਿਆਰ ਹਾਂ। ਮਜ਼ਦੂਰ ਨੇ ਸ਼ੁਕਰੀਆ ਅਦਾ ਕੀਤਾ, ਕਾਲੀਨ ਚੁੱਕਿਆ ਤੇ ਰਾਈਸ ਕੋਲ ਵਾਪਸ ਪਹੁੰਚ ਗਿਆ। ਰਾਈਸ ਨੇ ਜਦੋਂ ਸੁਣਿਆ ਕਿ ਮਜ਼ਦੂਰ ਨੇ ਕਾਮਯਾਬੀ ਨਾਲ ਸੌਦਾ ਕਰ ਲਿਆ ਤਾਂ ਉਸ ਦੇ ਚਿਹਰੇ ਤੇ ਇੱਕ ਫਖਰੀਆ ਮੁਸਕਰਾਹਟ ਆ ਗਈ। "ਸ਼ਾਬਾਸ਼ ਪੁੱਤਰ, ਤੂੰ ਨਾ ਸਿਰਫ ਚੰਗੀ ਕੀਮਤ ਤੇ ਸੌਦਾ ਕੀਤਾ, ਸਗੋਂ ਇਮਾਨਦਾਰੀ ਨਾਲ ਵੀ ਮਾਮਲਾ ਨਿਭਾਇਆ। ਇਹੀ ਉਹ ਖੁਸ਼ੀ ਹੈ ਜੋ ਇੱਕ ਵਪਾਰੀ ਨੂੰ ਮਹਾਨ ਬਣਾਉਂਦੀ ਹੈ। ਇਹ ਸੁਣ ਕੇ ਮਜ਼ਦੂਰ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਸ ਨੂੰ ਹੁਣ ਯਕੀਨ ਹੋਣ ਲੱਗਾ ਕਿ ਉਸ ਦੀ ਮਿਹਨਤ ਤੇ ਇਮਾਨਦਾਰੀ ਸੱਚਮੁੱਚ ਉਸ ਨੂੰ ਇੱਕ ਬਿਹਤਰ ਇਨਸਾਨ ਤੇ ਕਾਮਯਾਬ ਵਪਾਰੀ ਬਣਾ ਰਹੀ ਹੈ। ਰਾਈਸ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਹਿਣ ਲੱਗਾ, "ਹੁਣ ਤੂੰ ਮੇਰੇ ਕਾਫਲੇ ਦਾ ਪੱਕਾ ਹਿੱਸੇਦਾਰ ਹੈ। ਤੇਰੇ ਲਈ ਮੈਂ ਇੱਕ ਹੋਰ ਜ਼ਿੰਮੇਵਾਰੀ ਰੱਖੀ ਹੈ ਜੋ ਤੇਰੀਆਂ ਸਮਰੱਥਾਵਾਂ ਨੂੰ ਹੋਰ ਨਿਖਾਰ ਦੇਵੇਗੀ। ਸਮਾਂ ਲੰਘਦਾ ਗਿਆ ਤੇ ਮਜ਼ਦੂਰ ਹੁਣ ਸਿਰਫ ਆਮ ਮਜ਼ਦੂਰ ਨਹੀਂ ਰਿਹਾ। ਉਸਨੇ ਵਪਾਰ ਦੇ ਅਸੂਲ ਸਿੱਖ ਲਏ ਸੀ ਤੇ ਰਾਈਸ ਹਾਜੀ ਇਸਹਾਕ ਦੀ ਰਹਿਨੁਮਾਈ ਨਾਲ ਉਹ ਇੱਕ ਬੇਮਿਸਾਲ ਵਪਾਰੀ ਬਣਦਾ ਜਾ ਰਿਹਾ ਸੀ। ਰਾਈਸ ਨੇ ਉਸ ਨੂੰ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਉਹ ਕਾਫਲੇ ਦੇ ਇੰਤਜ਼ਾਮ ਵਿੱਚ ਵੀ ਸ਼ਾਮਲ ਹੋਣ ਲੱਗਾ। ਇੱਕ ਦਿਨ ਰਾਈਸ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਪੁੱਤਰ, ਮੈਂ ਤੇਰੀ ਇਮਾਨਦਾਰੀ ਤੇ ਮਿਹਨਤ ਤੋਂ ਬਹੁਤ ਖੁਸ਼ ਹਾਂ। ਤੂੰ ਹਰ ਕੰਮ ਇਮਾਨਦਾਰੀ ਨਾਲ ਕੀਤਾ ਹੈ। ਇਹ ਸਾਬਤ ਕਰ ਦਿੱਤਾ ਕਿ ਤੂੰ ਸਿਰਫ ਇੱਕ ਮਜ਼ਦੂਰ ਨਹੀਂ, ਸਗੋਂ ਇੱਕ ਸ਼ਾਨਦਾਰ ਵਪਾਰੀ ਵੀ ਹੋ ਸਕਦਾ। ਹੁਣ ਸਮਾਂ ਆ ਗਿਆ ਤੂੰ ਆਪਣੀ ਪਛਾਣ ਬਣਾਵੇਂ। ਮੈਂ ਚਾਹੁੰਦਾ ਕਿ ਤੂੰ ਮੇਰੇ ਅਗਲੇ ਵਪਾਰੀ ਸਫ਼ਰ ਦੀ ਅਗਵਾਈ ਕਰੇ। ਇਹ ਸੁਣ ਕੇ ਮਜ਼ਦੂਰ ਹੈਰਾਨ ਰਹਿ ਗਿਆ।
ਤੇ ਬੋਲਣ ਲੱਗਿਆ, "ਹਾਜੀ ਸਾਹਿਬ ਜੀ, ਮੈਂ ਤਾਂ ਬਸ ਇੱਕ ਆਮ ਬੰਦਾ ਵਾਂ, ਮੈਂ ਕਦੇ ਇੰਨਾ ਵੱਡਾ ਕੰਮ ਨਹੀਂ ਕੀਤਾ।" ਰਾਈਸ ਨੇ ਮੁਸਕਰਾ ਕੇ ਕਿਹਾ, "ਹਰ ਕਾਮਯਾਬ ਇਨਸਾਨ ਕਦੇ ਨਾ ਕਦੇ ਆਮ ਹੀ ਹੁੰਦਾ। ਅਸਲ ਫਰਕ ਇਮਾਨਦਾਰੀ, ਮਿਹਨਤ ਤੇ ਸਬਰ ਨਾਲ ਪੈਂਦਾ ਤੇ ਇਹ ਤਿੰਨੋਂ ਖੂਬੀਆਂ ਤੇਰੇ ਵਿੱਚ ਮੌਜੂਦ ਨੇ।" ਮਜ਼ਦੂਰ ਨੇ ਰਾਈਸ ਦੀ ਗੱਲ ਦਿਲ ਤੋਂ ਮੰਨ ਲਈ ਤੇ ਕਾਫਲੇ ਦੀ ਅਗਵਾਈ ਸੰਭਾਲਣ ਲਈ ਤਿਆਰ ਹੋ ਗਿਆ। ਇਹ ਸਫ਼ਰ ਬਹੁਤ ਅਹਿਮ ਸੀ, ਕਿਉਂਕਿ ਇਸ ਵਿੱਚ ਕੀਮਤੀ ਸਮਾਨ ਦਾ ਲੈਣ ਦੇਣ ਹੋਣਾ ਸੀ। ਕਾਫਲਾ ਰਵਾਨਾ ਹੋਇਆ ਤੇ ਮਜ਼ਦੂਰ ਨੇ ਹਰ ਚੀਜ਼ ਦਾ ਖਿਆਲ ਰੱਖਿਆ। ਉਸਨੇ ਹਰ ਮਾਮਲੇ ਵਿੱਚ ਇਮਾਨਦਾਰੀ ਨੂੰ ਤਰਜੀਹ ਦਿੱਤੀ ਤੇ ਜਦੋਂ ਬਾਜ਼ਾਰ ਵਿੱਚ ਸਮਾਨ ਦੀਆਂ ਕੀਮਤਾਂ ਤੇ ਬਹਿਸ ਹੋਈ ਤਾਂ ਉਸਨੇ ਬੜੀ ਸਿਆਣਪ ਨਾਲ ਵਧੀਆ ਸੌਦੇ ਕੀਤੇ। ਵਪਾਰ ਦੌਰਾਨ ਕੁਝ ਧੋਖੇਬਾਜ਼ ਵਪਾਰੀਆਂ ਨੇ ਉਸ ਨਾਲ ਗਲਤ ਸੌਦਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਦੀ ਇਮਾਨਦਾਰੀ ਤੇ ਸਮਝਦਾਰੀ ਨੇ ਉਹਨਾਂ ਦੇ ਇਰਾਦੇ ਨਾਕਾਮ ਕਰ ਦਿੱਤੇ। ਉਹ ਹਰ ਮੌਕੇ ਤੇ ਰਾਈਸ ਦੇ ਸਿਖਾਏ ਅਸੂਲਾਂ ਤੇ ਕਾਇਮ ਰਿਹਾ ਤੇ ਇਸ ਤਰ੍ਹਾਂ ਇਸ ਸਫ਼ਰ ਵਿੱਚ ਕਾਫਲੇ ਨੂੰ ਬਹੁਤ ਜ਼ਿਆਦਾ ਮੁਨਾਫਾ ਹੋਇਆ। ਜਦੋਂ ਕਾਫਲਾ ਕਾਮਯਾਬੀ ਨਾਲ ਵਾਪਸ ਪਹੁੰਚਿਆ ਤਾਂ ਰਾਈਸ, ਜਿਸ ਨੇ ਸਾਰੇ ਵਪਾਰੀਆਂ ਦੇ ਸਾਹਮਣੇ ਮਜ਼ਦੂਰ ਨੂੰ ਬੁਲਾਇਆ ਤੇ ਕਹਿਣ ਲੱਗਾ, "ਇਹ ਬੰਦਾ ਹੁਣ ਸਿਰਫ ਇੱਕ ਮਜ਼ਦੂਰ ਨਹੀਂ ਰਿਹਾ, ਸਗੋਂ ਇੱਕ ਮੁਕੰਮਲ ਵਪਾਰੀ ਬਣ ਗਿਆ। ਇਸ ਨੇ ਆਪਣੀ ਮਿਹਨਤ, ਇਮਾਨਦਾਰੀ ਤੇ ਸਬਰ ਨਾਲ ਇਹ ਸਾਬਤ ਕਰ ਦਿੱਤਾ ਵਾ ਕਿ ਜੇ ਕੋਈ ਬੰਦਾ ਨੇਕ ਨੀਅਤ ਨਾਲ ਕੰਮ ਕਰੇ ਤਾਂ ਕਾਮਯਾਬੀ ਉਸ ਦਾ ਮੁਕੱਦਰ ਬਣ ਜਾਂਦੀ।" ਇਹ ਸੁਣ ਕੇ ਮਜ਼ਦੂਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਰਾਈਸ ਦੇ ਹੱਥ ਚੁੰਮੇ ਤੇ ਕਹਿਣ ਲੱਗਾ, "ਇਹ ਸਭ ਖੁਦਾ ਦੀ ਮਿਹਰਬਾਨੀ ਹੈ, ਤੁਹਾਡੀ ਰਹਿਨੁਮਾਈ ਸਦਕਾ ਮੁਮਕਿਨ ਹੋ ਪਾਇਆ। ਮੈਂ ਹਮੇਸ਼ਾ ਮਿਹਨਤ ਤੇ ਇਮਾਨਦਾਰੀ ਨੂੰ ਆਪਣਾ ਅਸੂਲ ਬਣਾਇਆ। ਅੱਜ ਖੁਦਾ ਨੇ ਮੈਨੂੰ ਇਸ ਦਾ ਸਭ ਤੋਂ ਵਧੀਆ ਫਲ ਦਿੱਤਾ।" ਕੁਝ ਸਾਲਾਂ ਬਾਅਦ ਉਹੀ ਮਜ਼ਦੂਰ ਖੁਦ ਇੱਕ ਕਾਮਯਾਬ ਵਪਾਰੀ ਬਣ ਗਿਆ ਸੀ। ਉਸਨੇ ਨਾ ਸਿਰਫ ਇਮਾਨਦਾਰੀ ਅਤੇ ਮਿਹਨਤ ਦੀ ਮਿਸਾਲ ਕਾਇਮ ਕੀਤੀ, ਸਗੋਂ ਦੂਜੇ ਗਰੀਬ ਮਜ਼ਦੂਰਾਂ ਨੂੰ ਵੀ ਬਿਹਤਰ ਜ਼ਿੰਦਗੀ ਦਾ ਰਾਹ ਵਿਖਾਇਆ। ਉਸ ਦੀ ਕਹਾਣੀ ਪੂਰੇ ਈਰਾਨ ਵਿੱਚ ਮਸ਼ਹੂਰ ਹੋ ਗਈ ਤੇ ਲੋਕ ਉਸ ਦੀ ਇਮਾਨਦਾਰੀ ਤੇ ਸਬਰ ਦੀਆਂ ਮਿਸਾਲਾਂ ਦੇਣ ਲੱਗੇ। ਸੋ ਦੋਸਤੋ, ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਆ ਕਿ ਜੇ ਇਨਸਾਨ ਸਬਰ, ਮਿਹਨਤ ਤੇ ਇਮਾਨਦਾਰੀ ਨਾਲ ਆਪਣੇ ਕੰਮ ਵਿੱਚ ਲੱਗਿਆ ਰਹੇ ਤਾਂ ਇੱਕ ਦਿਨ ਉਹ ਕਾਮਯਾਬੀ ਦੀ ਉਚਾਈ ਤੱਕ ਜ਼ਰੂਰ ਪਹੁੰਚਦਾ। ਖੁਦਾ ਤੇ ਯਕੀਨ ਤੇ ਨੇਕ ਨੀਅਤ ਹਮੇਸ਼ਾ ਕਾਮਯਾਬੀ ਦਾ ਦਰਵਾਜ਼ਾ ਖੋਲ੍ਹਦੀ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਹੋਰ ਲੋਕ ਵੀ ਇਹ ਸਬਕ ਭਰੀ ਕਹਾਣੀ ਤੋਂ ਫਾਇਦਾ ਉਠਾ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹੋਰ ਵੀ ਅਜਿਹੀਆਂ ਦਿਲਚਸਪ ਤੇ ਸਿੱਖਿਆ ਭਰੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਰਹਿਣ।
ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਕੀਮਤੀ ਹੈ ਤੇ ਆਪਣਾ ਕੀਮਤੀ ਸਮਾਂ ਸਾਨੂੰ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।